ਵੈਸੇ ਤਾਂ 21ਵੀਂ ਸਦੀ ਚੱਲ ਰਹੀ ਤੇ ਸਾਇੰਸ ਦਾ ਯੁੱਗ ਚੱਲ ਰਿਹਾ। ਸਾਇੰਸ ਦੇ ਯੁੱਗ ਦੇ ਵਿੱਚ ਕਹਿੰਦੇ ਵੀ ਭੂਤ ਪ੍ਰੇਤ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਪਰ ਬੀਤੇ ਦਿਨੀ ਇੱਕ ਜਗਰਾਉਂ ਦੇ ਨੇੜਲੇ ਪਿੰਡ ਹਾਂਸ ਕਲਾਂ ਦੇ ਵਿੱਚ ਇੱਕ ਫੇਸਬੁੱਕ ਤੇ ਵੀਡੀਓ ਪਾਈ ਜਾਂਦੀ ਆ, ਜਿਸ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਲੱਗੇ ਹੋਏ ਦੋ ਪੋਲ ਦਿਖਾਏ ਗਏ ਆ ਤੇ ਪੋਲ ਦੇ ਵਿੱਚੋਂ, ਦੋਨਾਂ ਪੋਲਾਂ ਦੇ ਵਿੱਚੋਂ ਇੱਕ ਪੋਲ ਹਿੱਲ ਰਿਹਾ ਸੀ। ਕਹਿਣ ਮੁਤਾਬਕ, ਲੋਕਾਂ ਦੇ ਦੱਸਣ ਮੁਤਾਬਕ ਕਿ ਹਰ ਰੋਜ਼ ਉਹ ਪੋਲ ਹਿੱਲਦਾ ਵਾ ਤੇ ਆਪਦੀ ਮਰਜ਼ੀ ਨਾਲ ਬੰਦ ਹੋ ਜਾਂਦਾ ਤੇ ਦੂਸਰਾ ਪੋਲ ਉਸੇ ਤਰੀਕੇ ਨਾਲ ਹੀ ਖੜਾ। ਉੱਥੇ ਪਹਿਲਾਂ ਕਿਸੇ ਫੱਕਰ ਦੀ ਜਗ੍ਹਾ ਸੀ, ਉਸ ਜਗ੍ਹਾ ਦੇ ਉੱਪਰ ਪੋਲ ਲਾ ਦਿੱਤਾ ਗਿਆ ਵਾ। ਹੁਣ ਉਹ ਪੋਲ ਬਹੁਤ ਵਾਰੀ ਲੋਕਾਂ ਨੇ ਹਿਲਦਾ ਦੇਖਿਆ।
ਹੁਣ ਆਈ ਪੋਲ ਦੀ ਗੱਲ ਜੀ, ਉਹ ਜਿਹੜਾ ਪੋਲ ਹੈ ਸਾਡੇ ਸ਼ਮਸ਼ਾਨ ਘਾਟ ਦੇ ਵਿੱਚ, ਪਿੰਡ ਹਾਂਸ ਕਲਾਂ ਦੇ ਵਿੱਚ ਪਾਰਕ ਬਣੀ ਹੋਈ ਸੀ ਇੱਕ।
ਜੀ। ਜੀ।
ਪਾਰਕ ਦੇ ਵਿੱਚ ਨੌਜਵਾਨ ਬੱਚਿਆਂ ਨੇ ਉੱਥੇ ਖੇਡਣ ਵਾਸਤੇ ਪੋਲ ਲਾਏ ਸੀ। ਤੇ ਜਦ ਇੱਕ ਦਿਨ ਅਚਾਨਕ ਅਸੀਂ ਉੱਥੋਂ ਦੀ ਲੰਘੇ, ਕਹਿਣ ਲੱਗੇ, ਬਾਈ ਜੀ ਵੀ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ, ਵੀ ਤੁਸੀਂ ਆਮ ਲੋਕ ਵੀ ਇਹਨੂੰ ਮੰਨਦੇ ਆ ਵੀ ਇਹ ਭੂਤ ਪ੍ਰੇਤਾਂ ਹਿਲਾ ਰਹੀਆਂ।
ਜੀ।
ਵੀ ਤੁਸੀਂ ਅੰਮ੍ਰਿਤਧਾਰੀ ਆ, ਦੂਜੇ ਨੰਬਰ ਤੇ ਤੁਸੀਂ ਕਾਮਰੇਡ ਆ, ਵੀ ਤੁਸੀਂ ਕਿੰਨਾ ਕੁ ਇਸ ਚੀਜ਼ ਨੂੰ ਮੰਨਦੇ ਆ।
ਜੀ।
ਇਹਦੇ ਵਿੱਚ ਇੱਕ ਪਾਰਕ ਬਣੀ ਹੋਈ ਆ, ਪਾਰਕ ਦੇ ਵਿੱਚ ਪੋਲ ਲੱਗੇ ਸੀ। ਇੱਕ ਤਾਂ ਪੋਲ ਆਹ ਖੜਾ ਵਾ, ਟੂਬ ਲੱਗੀ ਸੀ ਇਹਦੇ ਤੇ। ਤੇ ਇੱਕ ਪੋਲ ਤੁਹਾਨੂੰ ਹੋਰ ਦਿਖਾਉਣਾ ਵਾ, ਬਿਨਾਂ ਹਵਾ, ਬਿਨਾਂ ਕਿਸੇ ਕਾਰਨ ਜਿਹੜਾ ਪੋਲ ਆਹ ਬਹੁਤ ਜ਼ੋਰ ਦੇ ਨਾਲ ਹਿੱਲ ਰਿਹਾ। ਤੇ ਸਾਨੂੰ ਨਹੀਂ ਸਮਝ ਲੱਗੀ, ਤੁਹਾਨੂੰ ਦਿਖਾ ਦਿੰਦਾ ਇਹਦੇ ਨਾਲ ਕੋਈ। ਤਾਂ ਖੰਭਾ ਅਚਾਨਕ ਬਿਨਾਂ ਹਵਾ, ਬਿਨਾਂ ਕਿਸੇ ਖਿੱਚ ਤੋਂ, ਬਿਨਾਂ ਕਿਸੇ ਦਰਖਤ ਦੀ ਟਾਹਣੀ ਤੋਂ, ਉਹਦਾ ਮੈਂ ਕਾਰਨ ਦੇਖਿਆ ਤੇ ਮੈਨੂੰ ਕੋਈ ਉਹਦਾ ਕਾਰਨ ਜਿਹੜਾ ਮਹਿਸੂਸ ਨਹੀਂ ਹੋਇਆ।
ਜੀ। ਜੀ। ਜੀ।
ਤੇ ਜਿੱਥੇ ਤੱਕ ਗੁਰਬਾਣੀ ਦਾ ਵਿਸ਼ਾ ਵਾ, ਗੁਰਬਾਣੀ ਪੰਕਤੀ ਆਉਂਦੀ ਹੈ ਇੱਕ, ਪਸ਼ੂ ਪ੍ਰੇਤ ਮੁਗਧ ਕੋ ਤਾਰੇ।
ਜੀ।
ਤੇ 21ਵੀਂ ਸਦੀ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹਾਂ।
ਜੀ।
ਅਸੀਂ ਕਿਸੇ ਨੂੰ ਅੰਧ ਵਿਸ਼ਵਾਸ ਦੇ ਵਿੱਚ ਪਾਉਣਾ ਨਹੀਂ ਚਾਹੁੰਦੇ। ਬਹੁਤ ਸਾਰੇ ਜਿਹੜੇ ਜੀ ਸੂਝਵਾਨ ਲੋਕ ਹੈ, ਨੌਜਵਾਨ ਵੀਰ ਨੇ, ਗੁਰਬਾਣੀ ਦੇ ਨਾਲ ਜੁੜੇ ਨੇ, ਕੱਲ੍ਹ ਵੀ ਮੇਰੇ ਕੋਲੋਂ ਆ ਕੇ ਗਏ ਨੇ, ਕਹਿੰਦੇ ਬਾਈ ਜੀ ਤੁਸੀਂ ਵੀਡੀਓ ਪਾਈ ਸੀ, ਅਸੀਂ ਦੇਖਣਾ ਚਾਹੁੰਦੇ ਹਾਂ।
ਜੀ।
ਅਸੀਂ ਆਪਣੀ ਸੋਚ ਦੇ ਮੁਤਾਬਕ ਇਹ ਸੋਚਿਆ ਸੀ ਵੀ ਕਿਤੇ ਹੋ ਸਕਦਾ ਵੀ ਉਹਦੇ ਥੱਲੇ ਕੋਈ ਪੋਲ ਨਾ ਹੋਵੇ, ਕੋਈ ਵੱਡਾ ਕੋਈ ਜਾਨਵਰ ਨਾ ਹੋਵੇ ਜੜ੍ਹਾਂ ਦੇ ਵਿੱਚ ਜਿਹੜਾ ਉਹਨੂੰ ਹਿਲਾ ਦਿੰਦਾ ਹੋਵੇ, ਜਾਂ ਕੋਈ ਜਿਵੇਂ ਗੋਹ ਵਗੈਰਾ ਵੱਡੇ ਵੱਡੀਆਂ ਭਾਰੀਆਂ ਚੀਜ਼ਾਂ ਹੁੰਦੀਆਂ।
ਵੈਸੇ ਤਾਂ 21ਵੀਂ ਸਦੀ ਚੱਲ ਰਹੀ ਤੇ ਸਾਇੰਸ ਦਾ ਯੁੱਗ ਚੱਲ ਰਿਹਾ। ਸਾਇੰਸ ਦੇ ਯੁੱਗ ਦੇ ਵਿੱਚ ਕਹਿੰਦੇ ਵੀ ਭੂਤ ਪ੍ਰੇਤ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਪਰ ਬੀਤੇ ਦਿਨੀ ਇੱਕ ਜਗਰਾਉਂ ਦੇ ਨੇੜਲੇ ਪਿੰਡ ਹਾਂਸ ਕਲਾਂ ਦੇ ਵਿੱਚ ਇੱਕ ਫੇਸਬੁੱਕ ਤੇ ਵੀਡੀਓ ਪਾਈ ਜਾਂਦੀ ਆ, ਜਿਸ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਲੱਗੇ ਹੋਏ ਦੋ ਪੋਲ ਦਿਖਾਏ ਗਏ ਆ ਤੇ ਪੋਲ ਦੇ ਵਿੱਚੋਂ, ਦੋਨਾਂ ਪੋਲਾਂ ਦੇ ਵਿੱਚੋਂ ਇੱਕ ਪੋਲ ਹਿੱਲ ਰਿਹਾ ਸੀ। ਤੇ ਕਹਿਣ ਮੁਤਾਬਕ, ਲੋਕਾਂ ਦੇ ਦੱਸਣ ਮੁਤਾਬਕ ਕਿ ਹਰ ਰੋਜ਼ ਉਹ ਪੋਲ ਹਿਲਦਾ ਵਾ ਤੇ ਆਪਦੀ ਮਰਜ਼ੀ ਨਾਲ ਬੰਦ ਹੋ ਜਾਂਦਾ ਤੇ ਦੂਸਰਾ ਪੋਲ ਉਸੇ ਤਰੀਕੇ ਨਾਲ ਹੀ ਖੜਾ। ਤੇ ਦੱਸਣ ਮੁਤਾਬਕ ਇਹ ਵੀ ਆਇਆ, ਚਰਚਾ ਦਾ ਵਿਸ਼ਾ ਬਣਿਆ ਕਿ ਉੱਥੇ ਪਹਿਲਾਂ ਕਿਸੇ ਫੱਕਰ ਦੀ ਜਗ੍ਹਾ ਸੀ, ਉਸ ਜਗ੍ਹਾ ਦੇ ਉੱਪਰ ਪੋਲ ਲਾ ਦਿੱਤਾ ਗਿਆ ਵਾ। ਹੁਣ ਉਹ ਪੋਲ ਬਹੁਤ ਵਾਰੀ ਲੋਕਾਂ ਨੇ ਹਿਲਦਾ ਦੇਖਿਆ ਤੇ ਵੀਡੀਓ ਦੇ ਵਿੱਚ ਹਿਲਦਾ ਹੀ ਦਿਖਾਈ ਦਿੱਤਾ। ਜਿਨ੍ਹਾਂ ਵੱਲੋਂ ਵੀਡੀਓ ਪਾਈ ਗਈ ਸੀ ਫੇਸਬੁੱਕ ਤੇ, ਉਹ ਭਾਈ ਸਾਹਿਬ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਕਾਮਰੇਡ ਬੂਟਾ ਸਿੰਘ।
ਬੂਟਾ ਸਿੰਘ ਜੀ, ਬਿਲਕੁਲ। ਤੁਹਾਡੇ ਵੱਲੋਂ ਇੱਕ ਵੀਡੀਓ ਪਾਈ ਗਈ ਹੈ ਤੇ ਤੁਸੀਂ ਖੁਦ ਪਹਿਲਾਂ ਅੰਮ੍ਰਿਤਧਾਰੀ ਹੋ। ਤੁਹਾਡੇ ਵੱਲੋਂ ਇੱਕ ਵੀਡੀਓ ਪਾਈ ਗਈ ਜਿਸ ਦੇ ਵਿੱਚ ਹਾਂਸ ਕਲਾਂ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਪੋਲ ਹਿੱਲ ਰਿਹਾ। ਉਸ ਵੀਡੀਓ ਦੇ ਵਿੱਚ ਕਿੰਨੀ ਕੁ ਸੱਚਾਈ ਆ?
ਦੇਖੋ ਜੀ, ਪਹਿਲਾਂ ਤਾਂ ਮੈਂ ਅੰਮ੍ਰਿਤਧਾਰੀ ਹੋਣ ਦੇ ਨਾਤੇ ਅੰਧ ਵਿਸ਼ਵਾਸ ਨੂੰ ਮੰਨਦਾ ਨਹੀਂ।
ਜੀ। ਜੀ।
ਨੰਬਰ 2 ਤੇ ਆਮ ਲੋਕ ਵੀ ਕਹਿੰਦੇ ਨੇ ਜਿਹੜੇ ਕਾਮਰੇਡ ਨੇ ਉਹ ਰੱਬ ਨੂੰ ਨਹੀਂ ਮੰਨਦੇ, ਭੂਤਾਂ ਪ੍ਰੇਤਾਂ ਨੂੰ ਨਹੀਂ ਮੰਨਦੇ।
ਜੀ।
ਮੈਂ ਦੋਨਾਂ ਵਿਸ਼ਿਆਂ ਤੇ ਹੀ ਇਹ ਆਪਾਂ ਚਰਚਾ ਕਰਾਂਗੇ।
ਜੀ।
ਤੇ ਪਹਿਲੀ ਗੱਲ ਤਾਂ ਮੈਂ ਧੰਨਵਾਦ ਕਰਦਾ ਤੁਹਾਡੀ ਟੀਮ ਦਾ।
ਜੀ।
ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕੀਤੀ ਆ।
ਜੀ।
ਲੋਕਾਂ ਦੇ ਰੂਬਰੂ ਕੀਤਾ।
ਜੀ।
ਹੁਣ ਆਈ ਪੋਲ ਦੀ ਗੱਲ ਜੀ, ਉਹ ਜਿਹੜਾ ਪੋਲ ਹੈ ਸਾਡੇ ਸ਼ਮਸ਼ਾਨ ਘਾਟ ਦੇ ਵਿੱਚ, ਪਿੰਡ ਹਾਂਸ ਕਲਾਂ ਦੇ ਵਿੱਚ ਪਾਰਕ ਬਣੀ ਹੋਈ ਸੀ ਇੱਕ।
ਜੀ। ਜੀ।
ਪਾਰਕ ਦੇ ਵਿੱਚ ਨੌਜਵਾਨ ਬੱਚਿਆਂ ਨੇ ਉੱਥੇ ਖੇਡਣ ਵਾਸਤੇ ਪੋਲ ਲਾਏ ਸੀ।
ਜੀ।
ਤੇ ਜਿਨ੍ਹਾਂ ਉੱਪਰ ਟੂਬਾਂ ਵੀ ਲੱਗੀਆਂ ਸੀ।
ਜੀ।
ਤੇ ਨੈੱਟ ਵਗੈਰਾ ਲਾਇਆ ਸੀ ਵੀ ਉੱਥੇ ਖੇਡਣ ਦਾ, ਜਿਹੜਾ ਸ਼ਾਮ ਨੂੰ ਖੇਡਦੇ ਸੀ।
ਜੀ।
ਤੇ ਜਦ ਇੱਕ ਦਿਨ ਅਚਾਨਕ ਅਸੀਂ ਉੱਥੋਂ ਦੀ ਲੰਘੇ, ਕਹਿਣ ਲੱਗੇ, ਬਾਈ ਜੀ, ਵੀ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ, ਵੀ ਤੁਸੀਂ ਆਮ ਲੋਕ ਵੀ ਇਹਨੂੰ ਮੰਨਦੇ ਆ ਵੀ ਇਹ ਭੂਤ ਪ੍ਰੇਤਾਂ ਹਿਲਾ ਰਹੀਆਂ।
ਜੀ।
ਵੀ ਤੁਸੀਂ ਅੰਮ੍ਰਿਤਧਾਰੀ ਆ, ਦੂਜੇ ਨੰਬਰ ਤੇ ਤੁਸੀਂ ਕਾਮਰੇਡ ਆ, ਵੀ ਤੁਸੀਂ ਕਿੰਨਾ ਕੁ ਇਸ ਚੀਜ਼ ਨੂੰ ਮੰਨਦੇ ਹੋ?
ਜੀ।
ਮੈਂ ਕਿਹਾ ਵੀ ਖੁਦ ਮੈਂ ਇਹ ਚੀਜ਼ ਜਦੋਂ ਦੇਖੀ ਤਾਂ ਖੰਭਾ ਅਚਾਨਕ ਬਿਨਾਂ ਹਵਾ, ਬਿਨਾਂ ਕਿਸੇ ਖਿੱਚ ਤੋਂ, ਬਿਨਾਂ ਕਿਸੇ ਦਰਖਤ ਦੀ ਟਾਹਣੀ ਤੋਂ, ਉਹਦਾ ਮੈਂ ਕਾਰਨ ਦੇਖਿਆ ਤੇ ਮੈਨੂੰ ਕੋਈ ਉਹਦਾ ਕਾਰਨ ਜਿਹੜਾ ਮਹਿਸੂਸ ਨਹੀਂ ਹੋਇਆ।
ਜੀ। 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 ਜੀ।
ਤੇ ਜਿੱਥੇ ਤੱਕ ਗੁਰਬਾਣੀ ਦਾ ਵਿਸ਼ਾ ਵਾ, ਗੁਰਬਾਣੀ ਪੰਕਤੀ ਆਉਂਦੀ ਹੈ ਇੱਕ, ਪਸ਼ੂ ਪ੍ਰੇਤ ਮੁਗਧ ਕੋ ਤਾਰੇ।
ਜੀ।
ਗੁਰਬਾਣੀ ਦੇ ਵਿੱਚ ਭੂਤਾਂ ਪ੍ਰੇਤਾਂ ਦਾ ਜ਼ਿਕਰ ਹੈ, ਪਰ ਦੇਖੀਆਂ ਕਿਸੇ ਨੇ ਨਹੀਂ ਨਾ ਅਸੀਂ ਉਸ ਨੂੰ ਵਿਸ਼ਵਾਸ ਕਰਦੇ ਹਾਂ।
ਜੀ।
ਤੇ ਪੁਰਾਤਨ 'ਚ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਵੀ ਕੋਈ ਭੂਤ ਪ੍ਰੇਤਾਂ ਹੁੰਦੀਆਂ ਜੀ, ਸਲੇਡਾ ਜਿਵੇਂ ਕਹਿ ਦਿੰਦਾ, ਉਹ ਰੂਪ ਬਦਲ ਲੈਂਦਾ, ਕਿਤੇ ਢੱਠਾ ਬਣ ਜਾਂਦਾ, ਕਿਤੇ ਝੋਟਾ ਬਣ ਜਾਂਦਾ।
ਜੀ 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 ਜੀ।
ਪਰ ਅੱਜ ਉਹ ਚੀਜ਼ਾਂ ਨਹੀਂ, ਵਿਗਿਆਨ ਦਾ ਜਿਹੜਾ ਯੁੱਗ ਚੱਲ ਰਿਹਾ ਤੇ 21ਵੀਂ ਸਦੀ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹਾਂ।
ਯੁੱਗ ਚੱਲ ਰਿਹਾ। ਜੀ। ਜੀ।
ਅਸੀਂ ਕਿਸੇ ਨੂੰ ਅੰਧ ਵਿਸ਼ਵਾਸ ਦੇ ਵਿੱਚ ਪਾਉਣਾ ਨਹੀਂ ਚਾਹੁੰਦੇ, ਪਰ ਫਿਰ ਵੀ ਅਸੀਂ ਜਿੱਥੇ ਤੱਕ ਸਾਡਾ ਮਨ ਕਹਿੰਦਾ ਵੀ ਜਿਹੜੀ ਆਮ ਲੋਕ ਉੱਥੋਂ ਡਰਦੇ ਨੇ, ਅੰਦਰ ਜਾਣ ਤੋਂ ਡਰਨ ਲੱਗ ਗਏ, ਅਸੀਂ ਕਹਿੰਦੇ ਆ ਵੀ ਉਹਦਾ ਜਿਹੜਾ ਥੱਲੇ ਤੱਕ ਉਹਦੀ ਜਾਂਚ ਹੋਣੀ ਚਾਹੀਦੀ ਆ ਵੀ ਉਹਦਾ ਕਾਰਨ ਕੀ ਆ।
ਜੀ। ਜੀ। ਜੀ,
ਉੱਪਰੋਂ ਪੋਲ ਬੰਦ ਆ, ਕੋਈ ਉਹਨੂੰ ਹਵਾ ਨਹੀਂ ਪੈ ਰਹੀ।
ਕਿਤੇ ਮਾਫੀ ਚਾਹੁੰਦਾ ਤੁਹਾਡੀ ਗੱਲ ਕਰ ਲਈ ਬੂਟਾ ਸਿੰਘ ਜੀ, ਕਿਤੇ ਇੰਜ ਤਾਂ ਨਹੀਂ ਹੋਇਆ ਕਿ ਕਈ ਵਾਰੀ ਕੋਈ ਪੋਲ ਹੀ ਕਮਜ਼ੋਰ ਲਾਇਆ ਹੋਵੇ ਤੇ ਹਵਾ ਨਾਲ ਹੀ ਹਿਲਦਾ ਹੋਵੇ?
ਬਿਲਕੁਲ, ਪੋਲ ਆ ਜਿਹੜਾ ਕਮਜ਼ੋਰ ਨਹੀਂ ਹੈਗਾ, ਬਹੁਤ ਮਜ਼ਬੂਤ ਪੋਲ ਆ।
ਸੀਮੈਂਟ ਭਰਿਆ ਹੋਇਆ,
ਜੜ੍ਹਾਂ ਦੇ ਵਿੱਚ ਵੀ ਬਜਰੀ ਸੀਮੈਂਟ ਭਰਿਆ ਹੋਇਆ।
ਜੀ।
ਉੱਪਰਲੇ ਪਾਸਿਓਂ ਵੀ ਜਿਹੜਾ ਪੋਲ ਬੰਦ ਆ, ਉਹ 'ਚ ਕੋਈ ਹਵਾ ਨਹੀਂ ਪੈ ਰਹੀ।
ਕਿੰਨੇ ਪੋਲ ਲੱਗੇ ਉਸ ਸ਼ਮਸ਼ਾਨ ਘਾਟ ਦੇ ਵਿੱਚ?
ਸ਼ਮਸ਼ਾਨ ਘਾਟ ਦੇ ਵਿੱਚ ਦੋ ਪੋਲ,
ਦੂਸਰਾ ਵੀ ਹਿਲਦਾ?
ਉਹ ਬਿਲਕੁਲ ਨਹੀਂ ਹਿੱਲ ਰਿਹਾ।
ਸ਼ਮਸ਼ਾਨ ਘਾਟ ਨੂੰ ਕੰਧਾਂ ਵੀ ਲੋਕਾਂ ਨੇ ਵੇਖਣਾ, ਹੁਣ ਵੀਡੀਓ ਵੀ ਵੇਖ ਲੈਣੀ ਲੋਕਾਂ ਨੇ ਬਹੁਤ ਸਾਰਿਆਂ ਨੇ ਵੀ ਸ਼ਾਇਦ ਹਵਾ ਨਾਲ ਹੀ ਹਿਲਦਾ ਹੋਵੇ ਇਸ ਤਰੀਕੇ ਨਾਲ।
ਜੀ। ਹਵਾ ਦਾ ਜੀ ਉਹ 40 ਕਿਲੋਮੀਟਰ ਦੀ ਰਫ਼ਤਾਰ ਤੇ ਜਾਂ 80 ਕਿਲੋਮੀਟਰ ਦੀ ਰਫ਼ਤਾਰ ਤੇ ਹਵਾ ਵਗੇ ਤਾਂ ਫਿਰ ਵੀ ਉਹ ਪੋਲ ਹਿੱਲ ਨਹੀਂ ਸਕਦੇ, ਇੰਨੇ ਮਜ਼ਬੂਤ ਨੇ।
ਜਿਸ ਤਰੀਕੇ ਜੀ।
ਜਿਸ ਤਰ੍ਹਾਂ ਆਪਾਂ ਬਿਜਲੀ ਦਾ ਖੰਭਾ, ਇਸੇ ਤਰ੍ਹਾਂ ਉਹ ਵੀ ਬਿਜਲੀ ਦੇ ਖੰਭੇ ਤਰ੍ਹਾਂ ਪੂਰੇ ਹੈਵੀ ਨੇ।
ਜਿਵੇਂ ਪਹਿਲਾਂ ਲੋਕੀ ਤੁਸੀਂ ਕਿਹਾ ਵੀ ਖੇਡਦੇ ਹੁੰਦੇ ਸੀ ਉਸ ਸ਼ਮਸ਼ਾਨ ਘਾਟ ਦੇ ਵਿੱਚ, ਹੁਣ ਖੌਫ ਤਾਂ ਹੋਊਗਾ, ਡਰ ਤਾਂ ਹੋਊ ਮਨ ਦੇ ਵਿੱਚ।
ਇਸ ਵੇਲੇ ਪੂਰਾ ਜਿਹੜਾ ਖੌਫ ਆ ਜੀ, ਪੂਰਾ ਡਰ ਲੱਗਿਆ ਹੋਇਆ ਲੋਕਾਂ ਦੇ ਮਨਾਂ ਦੇ ਵਿੱਚ।
ਜੀ।
ਇੱਕ ਦਿਨ ਸਾਨੂੰ ਇਹ ਵੀ ਪਤਾ ਲੱਗਿਆ ਵੀ ਕਿਸੇ ਨੌਜਵਾਨ ਵੀਰ ਨੇ ਉਹਨੂੰ ਜੱਫੀ ਪਾ ਲਈ ਵੀ ਹਿੱਲ ਕੇ ਦਿਖਾਵੇ।
ਜੀ। ਜੀ। ਜੀ।
ਉਹ ਦੱਸਣ ਵਾਲੇ ਦੱਸਦੇ ਨੇ ਵੀ ਉੱਥੇ 20-25 ਬੰਦਿਆਂ ਦੀ ਗਿਣਤੀ ਸੀ, ਵੀ ਸ਼ਮਸ਼ਾਨ ਘਾਟ ਦੇ ਗੇਟਾਂ ਤੱਕ ਨਿੰਜ ਗਿਆ, ਜਿਹੜਾ ਉਹਨਾਂ ਨੂੰ ਪ੍ਰੋਬਲਮ ਆ ਗਈ, ਬਹੁਤ ਜ਼ਿਆਦਾ ਪ੍ਰੋਬਲਮ ਆਈ ਆ।
ਪ੍ਰੋਬਲਮ ਆ ਗਈ। ਅੱਛਾ ਜੀ।
ਤੇ ਹੁਣ ਅਸੀਂ ਇਹ ਕਿਸੇ ਨੂੰ ਡਰਾ ਵੀ ਨਹੀਂ ਰਹੇ।
ਜੀ ਬਿਲਕੁਲ।
ਅਸੀਂ ਕਹਿੰਦੇ ਆ ਵੀ ਉੱਥੇ ਜਿਹੜੇ ਬੁੱਧੀਜੀਵੀ ਲੋਕ ਆ, ਉੱਥੇ ਜਾ ਕੇ ਸਰਚ ਕਰਨ, ਉਹਨੂੰ ਦੇਖਣ, ਲੋਕਾਂ ਦੇ ਮਨਾਂ ਦੇ ਵਿੱਚੋਂ ਜਿਹੜਾ ਭੈ ਆ ਉਹਨੂੰ ਦੂਰ ਕਰਨ।
ਜੀ। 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 ਜਦੋਂ ਤੁਸੀਂ ਵੀਡੀਓ ਪਾਉਂਦੇ ਹੋ, ਵੀਡੀਓ ਦੇ ਵਿੱਚ ਦਿਖਾ ਵੀ ਦਿੱਤਾ ਪੋਲ ਹਿਲਦੇ ਆ, ਤੇ ਲੋਕੀ ਤੁਹਾਡੇ ਨਾਲ ਗੱਲਬਾਤ ਵੀ ਕਰਦੇ ਪੋਲ ਹਿਲਦੇ। ਅੱਜ ਤੱਕ ਕਦੇ ਪਿੰਡ ਵਾਲਿਆਂ ਨੇ ਜਾਂ ਪਿੰਡ ਦੀ ਪੰਚਾਇਤ ਨੇ ਜਾਂ ਹੋਰ ਕਈ ਮੋਹਤਬਾਰ ਬੰਦਿਆਂ ਨੇ ਉਸ ਨੂੰ ਜਾ ਕੇ ਵੇਖਿਆ?
ਬਹੁਤ ਸਾਰੇ ਜਿਹੜੇ ਜੀ ਸੂਝਵਾਨ ਲੋਕ ਹੈ, ਨੌਜਵਾਨ ਵੀਰ ਨੇ, ਗੁਰਬਾਣੀ ਦੇ ਨਾਲ ਜੁੜੇ ਨੇ।
ਜੀ।
ਕੱਲ੍ਹ ਵੀ ਮੇਰੇ ਕੋਲੋਂ ਆ ਕੇ ਗਏ ਨੇ, ਕਹਿੰਦੇ ਬਾਈ ਜੀ ਤੁਸੀਂ ਵੀਡੀਓ ਪਾਈ ਸੀ, ਅਸੀਂ ਦੇਖਣਾ ਚਾਹੁੰਦੇ ਹਾਂ। ਮੈਂ ਨਾਲ ਗਿਆ, ਉਸ ਵੇਲੇ ਵੀ ਜਦ ਅਸੀਂ ਪਹੁੰਚੇ ਹਾਂ ਉਸ ਵੇਲੇ ਬਿਲਕੁਲ ਨਹੀਂ ਹਿੱਲ ਰਿਹਾ ਸੀ। ਅਸੀਂ ਉੱਥੇ 10-15 ਮਿੰਟ ਰੁਕੇ ਤਾਂ ਉਹ ਅਚਾਨਕ ਹੀ ਹਿੱਲਣ ਲੱਗ ਪਿਆ।
ਅੱਛਾ, ਉਹ ਬੰਦਿਆਂ ਨੇ ਵੇਖਿਆ?
ਬਿਲਕੁਲ ਵੇਖ ਕੇ ਗਏ ਆ, ਮੰਨ ਕੇ ਗਿਆ ਵੀ ਵਾਕਈ ਕੋਈ ਨਾ ਕੋਈ ਜਿਹੜਾ ਇਹ ਕਾਰਨ ਹੈ।
ਜੀ। ਤੁਸੀਂ ਕੀ ਕਾਰਨ ਸਮਝਦੇ ਹੋ? ਗੁਰਬਾਣੀ ਨਾਲ ਜੁੜੇ ਹੋ, ਕਾਮਰੇਡ ਵੀ ਹੋ, ਕਾਮਰੇਡ ਖਿਆਲੀ, ਜਿਹੜੇ ਬੰਦੇ ਰੱਬ ਨੂੰ ਨਹੀਂ ਮੰਨਦੇ ਉਹ ਭੂਤਾਂ ਪ੍ਰੇਤਾਂ ਨੂੰ ਨਹੀਂ ਕੀ ਮੰਨ ਸਕਦੇ, ਪਰ ਤੁਸੀਂ ਤੁਹਾਡੀ ਸੋਚ ਦੇ ਮੁਤਾਬਕ ਕੀ ਹੋ ਸਕਦਾ?
ਦੇਖੋ ਜੀ, ਸਾਡੀ ਸੋਚ ਦੇ ਮੁਤਾਬਕ ਇਹ ਹੋ ਸਕਦਾ ਵੀ ਜਿਸ ਤਰ੍ਹਾਂ ਲੋਕਾਂ ਦੇ ਕਮੈਂਟ ਵੀ ਆਇਆ ਵੀ ਜੇ ਉਹਦੇ ਵਿੱਚ ਪੋਲ ਨਾ ਹੋਵੇ, ਕਿਤੇ ਉਹ 'ਚ ਜਾਨਵਰਾਂ ਦੇ ਆਂਡੇ ਨਾ ਦਿੱਤੇ ਹੋਣ। ਅਸੀਂ ਆਪਣੀ ਸੋਚ ਦੇ ਮੁਤਾਬਕ ਇਹ ਸੋਚਿਆ ਸੀ ਵੀ ਕਿਤੇ ਹੋ ਸਕਦਾ ਵੀ ਉਹਦੇ ਥੱਲੇ ਕੋਈ ਪੋਲ ਨਾ ਹੋਵੇ, ਕੋਈ ਵੱਡਾ ਕੋਈ ਜਾਨਵਰ ਨਾ ਹੋਵੇ ਜੜ੍ਹਾਂ ਦੇ ਵਿੱਚ ਜਿਹੜਾ ਉਹਨੂੰ ਹਿਲਾ ਦਿੰਦਾ ਹੋਵੇ, ਜਾਂ ਕੋਈ ਜਿਵੇਂ ਗੋਹ ਵਗੈਰਾ ਵੱਡੇ ਵੱਡੀਆਂ ਭਾਰੀਆਂ ਚੀਜ਼ਾਂ ਹੁੰਦੀਆਂ, ਇਸ ਤੇ ਵੀ ਹੋ ਸਕਦਾ। ਤੇ ਸੁਣਨ 'ਚ ਇਹ ਵੀ ਆਇਆ ਵੀ ਉਹ ਪੋਲਾਂ ਤੋਂ ਪਹਿਲਾਂ ਉੱਥੇ ਕੋਈ ਜਗ੍ਹਾ ਸੀਗੀਆਂ, ਬਜ਼ੁਰਗਾਂ ਦੀਆਂ ਮੱਟੀਆਂ ਬਣਾਈਆਂ ਸੀ, ਕਿਸੇ ਫੱਕਰ ਦੀ ਜਗ੍ਹਾ ਸੀ।
ਕਿਸੇ ਫੱਕਰ ਦੀ ਜਗ੍ਹਾ,
ਪਰ ਅਸੀਂ ਤਾਂ ਇਹ ਚੀਜ਼ ਨੂੰ ਮੰਨਦੇ ਨਹੀਂ, ਪਰ ਹੋ ਸਕਦਾ ਕਿਤੇ ਨਾ ਕਿਤੇ ਕੋਈ ਕਾਰਨ ਤਾਂ ਹੈ
ਜੀ
ਉਹਨੂੰ ਹਿੱਲਣ ਦਾ।
ਜੀ।
ਤੇ ਉਹ ਕਾਰਨ ਲੱਭਣ ਦੀ ਖਾਤਰ ਅਸੀਂ ਕਹਿੰਦੇ ਆ ਵੀ ਜਿਹੜੇ ਬੁੱਧੀਜੀਵੀ ਆ, ਇਹ ਆਪਣੇ ਵਿਗਿਆਨ ਤੌਰ ਤੇ ਜਾਂਚ ਕਰਦੇ ਨੇ, ਉਹਦੀ ਕਿਤੇ ਨਾ ਕਿਤੇ ਜਾਂਚ ਜਿਹੜੀ ਜ਼ਰੂਰੀ ਹੈ।
ਜੀ। ਜੀ, ਦਰਸ਼ਕਾਂ ਨੂੰ ਮੈਂ ਦੱਸ ਦਿੰਦਾ ਕਿ ਤੁਹਾਡੇ ਅਸੀਂ ਜਵਾਬ ਕਮੈਂਟ ਬਾਕਸ ਵਿੱਚ ਪੜ੍ਹਨ ਲਈ ਤਿਆਰ ਹਾਂ। ਤੁਸੀਂ ਆਪਣੇ ਸੁਝਾਅ ਇਸ ਵੀਡੀਓ ਨੂੰ ਵੇਖ ਕੇ ਬਿਲਕੁਲ ਦੇਣੇ ਕਿ ਅੱਜ 21ਵੀਂ ਸਦੀ ਸਾਇੰਸ ਦਾ ਯੁੱਗ ਚੱਲ ਰਿਹਾ ਤੇ ਤੁਸੀਂ ਕਿਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਦੇ ਹੋ। ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।